ਅਸੀਂ ਸਾਰਿਆਂ ਨੇ ਅੱਜ ਲੋਹੜੀ ਦੇ ਤਿਉਹਾਰ ਤੇ ਇਹ ਕਹਿ ਕੇ ਅਸੀਂ ਆਉਣ ਵਾਲੇ ਸਮੇਂ ਜਿਹੜੀ ਸ਼ਹਿਰ ਦੀ ਡਿਵੈਲਪਮੈਂਟ ਹੈ ਜਾਂ ਜਿਹੜੇ ਕੰਮ ਹੋਣ ਵਾਲੇ ਆ, ਬਹੁਤ ਤੇਜ਼ੀ ਨਾਲ ਕਰਾਵਾਂਗੇ। ਇਹ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ।
ਸੀ ਕੰਪਲੈਕਸ ਵਿੱਚ ਇੱਕ ਪਰਿਵਾਰ ਦੀ ਤਰ੍ਹਾਂ ਲੋਹੜੀ ਮਨਾਈ ਹੈ ਤੇ ਮੈਂ ਸਾਰੇ FATEHGARH SAHIB ਦੇ ਵਾਸੀਆਂ ਨੂੰ ਵੀ ਡੀਸੀ ਕੰਪਲੈਕਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਲੋਹੜੀ ਦੀਆਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਜਿਹੜੇ ਕੰਮ ਪੈਂਡਿੰਗ ਪਏ ਨੇ, ਉਹ ਇਸ ਸਾਲ ਅਸੀਂ ਅ, ਸਾਰੇ ਸ਼ਹਿਰ ਨੂੰ ਕੰਮ ਕਰਕੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਕਰਾਂਗੇ।
ਔਰ ਲੋਹੜੀ ਦਾ ਮਤਲਬ ਹੀ ਇਹ ਹੈ ਕਿ ਅਸੀਂ ਸਾਰੇ ਮਿਲ ਕੇ ਖੁਸ਼ੀਆਂ ਆਪਸ ਵਿੱਚ ਵੰਡਦੇ ਹਾਂ ਤੇ ਅੱਜ ਅਸੀਂ ਇਹੀ ਕੀਤਾ।
ਅੱਜ ਲੋਹੜੀ ਦਾ ਤਿਉਹਾਰ ਹੈ। ਅਸੀਂ ਆਪਣੇ ਆਫਿਸ ਸਰਹੰਦ ਵਿਖੇ ਆਮ ਆਦਮੀ ਪਾਰਟੀ ਦਾ ਜਿਹੜਾ ਆਫਿਸ ਹੈ, ਉਹਦੇ ਵਿੱਚ ਸਾਡੇ ਸਾਰੇ ਸ਼ਹਿਰ ਦੇ ਵਲੰਟੀਅਰ ਸਾਹਿਬਾਨ ਆਏ ਆ। ਇਕੱਠੇ ਹੋ ਕੇ ਅਸੀਂ ਲੋਹੜੀ ਮਨਾਈ ਹੈ। ਸਾਡੇ ਐਮਸੀ ਸਾਹਿਬਾਨ ਆਏ ਆ, ਸਾਡੀ ਭੈਣ ਵੀ ਸੀ ਔਰ ਅਸੀਂ ਜਿੰਨੇ ਸਾਡੇ ਵਲੰਟੀਅਰ ਸਾਹਿਬਾਨ ਆਏ ਆ, ਅਸੀਂ ਸਾਰਿਆਂ ਨੇ ਅੱਜ ਲੋਹੜੀ ਦੇ ਤਿਉਹਾਰ ਤੇ ਇਹ ਕਹਿ ਕੇ ਅਸੀਂ ਆਉਣ ਵਾਲੇ ਸਮੇਂ ਜਿਹੜੀ ਸ਼ਹਿਰ ਦੀ ਡਿਵੈਲਪਮੈਂਟ ਹੈ ਜਾਂ ਜਿਹੜੇ ਕੰਮ ਹੋਣ ਵਾਲੇ ਆ, ਬਹੁਤ ਤੇਜ਼ੀ ਨਾਲ ਕਰਾਵਾਂਗੇ। ਇਹ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਜਿਹੜੇ ਕੰਮ ਪੈਂਡਿੰਗ ਪਏ ਨੇ, ਉਹ ਇਸ ਸਾਲ ਅਸੀਂ ਅ, ਸਾਰੇ ਸ਼ਹਿਰ ਨੂੰ ਕੰਮ ਕਰਕੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਕਰਾਂਗੇ।
ਜੀ, ਅੱਜ ਅਸੀਂ ਸਾਰਿਆਂ ਨੇ ਡੀਸੀ ਕੰਪਲੈਕਸ ਵਿੱਚ ਇੱਕ ਪਰਿਵਾਰ ਦੀ ਤਰ੍ਹਾਂ ਲੋਹੜੀ ਮਨਾਈ ਹੈ ਤੇ ਮੈਂ ਸਾਰੇ FATEHGARH SAHIB ਦੇ ਵਾਸੀਆਂ ਨੂੰ ਵੀ ਡੀਸੀ ਕੰਪਲੈਕਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਲੋਹੜੀ ਦੀਆਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਤੇ ਇਹ ਪਰਮਾਤਮਾ ਅੱਗੇ ਬੇਨਤੀ ਕਰਦੀ ਹਾਂ, ਅਰਦਾਸ ਕਰਦੀ ਹਾਂ ਕਿ ਸਾਰਿਆਂ ਲਈ ਜਿਹੜਾ ਹੁਣ ਆਉਣ ਵਾਲਾ ਸਮੇਂ ਹੈ, ਉਹ ਖੁਸ਼ੀਆਂ ਖੇੜਿਆਂ ਭਰਿਆ ਹੋਏ। ਔਰ ਲੋਹੜੀ ਦਾ ਮਤਲਬ ਹੀ ਇਹ ਹੈ ਕਿ ਅਸੀਂ ਸਾਰੇ ਮਿਲ ਕੇ ਖੁਸ਼ੀਆਂ ਆਪਸ ਵਿੱਚ ਵੰਡਦੇ ਹਾਂ ਤੇ ਅੱਜ ਅਸੀਂ ਇਹੀ ਕੀਤਾ।
ਅਸੀਂ ਸਾਰਿਆਂ ਨੇ ਅੱਜ ਲੋਹੜੀ ਦੇ ਤਿਉਹਾਰ ਤੇ ਇਹ ਕਹਿ ਕੇ ਅਸੀਂ ਆਉਣ ਵਾਲੇ ਸਮੇਂ ਜਿਹੜੀ ਸ਼ਹਿਰ ਦੀ ਡਿਵੈਲਪਮੈਂਟ ਹੈ ਜਾਂ ਜਿਹੜੇ ਕੰਮ ਹੋਣ ਵਾਲੇ ਆ, ਬਹੁਤ ਤੇਜ਼ੀ ਨਾਲ ਕਰਾਵਾਂਗੇ। ਇਹ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ।
ਸੀ ਕੰਪਲੈਕਸ ਵਿੱਚ ਇੱਕ ਪਰਿਵਾਰ ਦੀ ਤਰ੍ਹਾਂ ਲੋਹੜੀ ਮਨਾਈ ਹੈ ਤੇ ਮੈਂ ਸਾਰੇ FATEHGARH SAHIB ਦੇ ਵਾਸੀਆਂ ਨੂੰ ਵੀ ਡੀਸੀ ਕੰਪਲੈਕਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਲੋਹੜੀ ਦੀਆਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਜਿਹੜੇ ਕੰਮ ਪੈਂਡਿੰਗ ਪਏ ਨੇ, ਉਹ ਇਸ ਸਾਲ ਅਸੀਂ ਅ, ਸਾਰੇ ਸ਼ਹਿਰ ਨੂੰ ਕੰਮ ਕਰਕੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਕਰਾਂਗੇ।
ਔਰ ਲੋਹੜੀ ਦਾ ਮਤਲਬ ਹੀ ਇਹ ਹੈ ਕਿ ਅਸੀਂ ਸਾਰੇ ਮਿਲ ਕੇ ਖੁਸ਼ੀਆਂ ਆਪਸ ਵਿੱਚ ਵੰਡਦੇ ਹਾਂ ਤੇ ਅੱਜ ਅਸੀਂ ਇਹੀ ਕੀਤਾ।
ਅੱਜ ਲੋਹੜੀ ਦਾ ਤਿਉਹਾਰ ਹੈ। ਅਸੀਂ ਆਪਣੇ ਆਫਿਸ ਸਰਹੰਦ ਵਿਖੇ ਆਮ ਆਦਮੀ ਪਾਰਟੀ ਦਾ ਜਿਹੜਾ ਆਫਿਸ ਹੈ, ਉਹਦੇ ਵਿੱਚ ਸਾਡੇ ਸਾਰੇ ਸ਼ਹਿਰ ਦੇ ਵਲੰਟੀਅਰ ਸਾਹਿਬਾਨ ਆਏ ਆ। ਇਕੱਠੇ ਹੋ ਕੇ ਅਸੀਂ ਲੋਹੜੀ ਮਨਾਈ ਹੈ। ਸਾਡੇ ਐਮਸੀ ਸਾਹਿਬਾਨ ਆਏ ਆ, ਸਾਡੀ ਭੈਣ ਵੀ ਸੀ ਔਰ ਅਸੀਂ ਜਿੰਨੇ ਸਾਡੇ ਵਲੰਟੀਅਰ ਸਾਹਿਬਾਨ ਆਏ ਆ, ਅਸੀਂ ਸਾਰਿਆਂ ਨੇ ਅੱਜ ਲੋਹੜੀ ਦੇ ਤਿਉਹਾਰ ਤੇ ਇਹ ਕਹਿ ਕੇ ਅਸੀਂ ਆਉਣ ਵਾਲੇ ਸਮੇਂ ਜਿਹੜੀ ਸ਼ਹਿਰ ਦੀ ਡਿਵੈਲਪਮੈਂਟ ਹੈ ਜਾਂ ਜਿਹੜੇ ਕੰਮ ਹੋਣ ਵਾਲੇ ਆ, ਬਹੁਤ ਤੇਜ਼ੀ ਨਾਲ ਕਰਾਵਾਂਗੇ। ਇਹ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਜਿਹੜੇ ਕੰਮ ਪੈਂਡਿੰਗ ਪਏ ਨੇ, ਉਹ ਇਸ ਸਾਲ ਅਸੀਂ ਅ, ਸਾਰੇ ਸ਼ਹਿਰ ਨੂੰ ਅ, ਕੰਮ ਕਰਕੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਕਰਾਂਗੇ।
ਜੀ, ਅੱਜ ਅਸੀਂ ਸਾਰਿਆਂ ਨੇ ਡੀਸੀ ਕੰਪਲੈਕਸ ਵਿੱਚ ਇੱਕ ਪਰਿਵਾਰ ਦੀ ਤਰ੍ਹਾਂ ਲੋਹੜੀ ਮਨਾਈ ਹੈ ਤੇ ਮੈਂ ਸਾਰੇ ਫਤਿਹਗੜ੍ਹ ਸਾਹਿਬ ਦੇ ਵਾਸੀਆਂ ਨੂੰ ਵੀ ਡੀਸੀ ਕੰਪਲੈਕਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਲੋਹੜੀ ਦੀਆਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਤੇ ਇਹ ਪਰਮਾਤਮਾ ਅੱਗੇ ਬੇਨਤੀ ਕਰਦੀ ਹਾਂ, ਅਰਦਾਸ ਕਰਦੀ ਹਾਂ ਕਿ ਸਾਰਿਆਂ ਲਈ ਜਿਹੜਾ ਹੁਣ ਆਉਣ ਵਾਲਾ ਸਮੇਂ ਹੈ, ਉਹ ਖੁਸ਼ੀਆਂ ਖੇੜਿਆਂ ਭਰਿਆ ਹੋਏ। ਔਰ ਲੋਹੜੀ ਦਾ ਮਤਲਬ ਹੀ ਇਹ ਹੈ ਕਿ ਅਸੀਂ ਸਾਰੇ ਮਿਲ ਕੇ ਖੁਸ਼ੀਆਂ ਆਪਸ ਵਿੱਚ ਵੰਡਦੇ ਹਾਂ ਤੇ ਅੱਜ ਅਸੀਂ ਇਹੀ ਕੀਤਾ।